DELHI CRIME NATIONAL NEWS ਦੇਖ ਰਹੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਤੁਹਾਡਾ ਆਪਣਾ ਬਿੰਦਰ ਸੇਹਲੇਵਾਲੀਆ। ਸੋ ਅੱਜ ਅਸੀਂ ਪਹੁੰਚੇ ਹਾਂ ਜੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਕੋਟ ਭਾਈ, ਜਿੱਥੇ ਕਿ ਬਹੁਤ ਹੀ ਮਹਾਨ ਸ਼ਖਸੀਅਤਾਂ ਪੈਦਾ ਹੋਈਆਂ, ਗੀਤਕਾਰ, ਕਲਾਕਾਰ ਤੇ ਅ, ਜਿਵੇਂ ਅ, ਬਲਜਿੰਦਰ ਅ, ਮਾਨ ਕੋਟ ਭਾਈ, ਵੀਰ ਦਵਿੰਦਰ ਜੀ ਅ, ਕੋਟ ਭਾਈ ਵਾਲੇ ਕਲਾਕਾਰ, ਜਿਨ੍ਹਾਂ ਦੇ ਬਹੁਤ ਹੀ ਮਕਬੂਲ ਗੀਤ ਹੋਏ ਆ ਤੇ ਬੜਾ ਤੁਹਾਡੇ ਅ, ਜਿਹੜਾ ਤੁਸੀਂ ਅ, ਉਹਨਾਂ ਲੋਕਾਂ ਨੂੰ, ਉਹਨਾਂ ਵੀਰਾਂ ਨੂੰ ਪਿਆਰ ਸਤਿਕਾਰ, ਮਾਣ ਸਤਿਕਾਰ ਬਖਸ਼ਿਆ। ਤੇ ਸੋ ਉਸ ਪਿੰਡ ਪਹੁੰਚੇ ਆ ਤੇ ਅੱਜ ਤੁਹਾਡੀ ਮੁਲਾਕਾਤ ਕਰਾਉਣੇ ਆ ਜੀ ਇੱਕ ਖਾਸ ਗੀਤਕਾਰ ਜਿਨ੍ਹਾਂ ਦਾ ਨਾਮ ਹੈ ਗੁਰਦੀਪ ਸਿੰਘ ਅ, ਮਾਨ। ਤੇ ਸੋ ਮਾਨ ਪਰਿਵਾਰ ਕੋਲੇ, ਮਾਨ ਪ- ਗੀਤਕਾਰ ਦੇ ਘਰੇ ਲੈ ਕੇ ਚੱਲਦੇ ਆ ਤੇ ਆਓ ਉਹਨਾਂ ਨਾਲ ਕਰਾਉਣਾ ਤੁਹਾਡੀ ਗੱਲਬਾਤ। ਉਹਨਾਂ ਦੇ ਘਰ ਤੱਕ ਅਸੀਂ ਪਹੁੰਚੇ ਆ ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਜਿੱਥੇ ਮਾਨ ਸਾਹਿਬ ਅ, ਬੈਠ ਕੇ ਗੀਤ ਲਿਖਦੇ ਨੇ ਜਾਂ ਆਪਦਾ ਬੈਠ ਕੇ ਰਹਿਣ ਸਹਿਣ ਕਰਦੇ ਨੇ। ਉਹਨਾਂ ਨਾਲ ਕਰਾਉਣਾ ਤੁਹਾਡੀ ਇੱਕ ਖਾਸ ਮੁਲਾਕਾਤ। ਪਿੰਡ ਕੋਟ ਭਾਈ ਚ ਪਹੁੰਚੇ ਆ ਜਿੱਥੇ ਅ, ਸਾਰਾ ਪਿੰਡ ਮਾਨਾਂ ਦਾ ਸੁਣਨ ਚ ਆਇਆ ਤੇ ਬਹੁਤ ਜਿਹੜੇ ਅ, ਇੱਥੋਂ ਦੇ ਮਹਾਨ ਸ਼ਖਸੀਅਤਾਂ ਹੋਈਆਂ, ਕਲਾਕਾਰ, ਗੀਤਕਾਰੀ ਖ- ਅ, ਖੇਤਰ ਚ, ਕਲਾਕਾਰੀ ਖੇਤਰ ਚ ਬਹੁਤ ਅੱਛੇ ਅੱਛੇ ਅ, ਵੀਰਾਂ ਨੇ ਨਾਮ ਬਣਾਇਆ ਜਿਹੜੇ ਲੋਕਾਂ ਦੇ ਦਿਲਾਂ ਤੇ ਰਾਜ ਕਰ ਰਹੇ ਆ। ਤੇ ਅੱਜ ਅ, ਸਾਨੂੰ ਪਤਾ ਲੱਗਿਆ ਵੀ ਤੁਸੀਂ ਵੀ ਅ, ਗੀਤਕਾਰੀ ਦੇ ਖੇਤਰ 'ਚ ਬਹੁਤ ਸਾਰੀਆਂ ਮੱਲਾਂ ਮਾਰੀਆਂ, ਤੁਹਾਡੇ ਗੀਤ ਕਾਫੀ ਰਿਕਾਰਡ ਹੋਏ ਨੇ ਤੇ ਤੁਹਾਡੇ ਵਿਚਕਾਰ ਪਹੁੰਚੇ ਹਾਂ ਅਸੀਂ ਤੇ ਤੁਹਾਡੇ ਨਾਲ ਅ, ਜਿਹੜੀ ਖਾਸ ਗੱਲਬਾਤ ਕਰਦੇ ਆ ਤੇ ਕਰਾਉਣੇ ਆ ਜੀ ਗੁਰਦੀਪ ਮਾਨ ਗੀਤਕਾਰ ਸਾਹਿਬ, ਜਿਹੜੇ ਪਿੰਡ ਦੇ ਨੰਬਰਦਾਰ ਸਾਹਿਬ ਵੀ ਆ, ਉਹਨਾਂ ਨਾਲ ਤੁਹਾਡੀ ਖਾਸ ਗੱਲਬਾਤ। ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਰਹਿਣਾ ਮੇਰੇ ਵੀਰ। ਅ, ਹਾਂਜੀ ਮਾਨ ਸਾਹਿਬ ਜੀ, ਕੀ ਹਾਲ ਚਾਲ ਹੈ ਜੀ?
ਵਧੀਆ ਜੀ ਵਧੀਆ ਬਿੰਦਰ। ਪਹਿਲਾਂ ਤਾਂ ਮੇਰਾ ਮੇਰੇ ਪਿੰਡ ਕੋਟ ਭਾਈ ਪਹੁੰਚਣ ਦੇ ਤੁਹਾਡਾ ਤਹਿ ਦਿਲੋਂ ਧੰਨਵਾਦ। ਦੂਜਾ ਤੁਹਾਡੀ ਟੀਮ ਦਾ, ਤੁਹਾਡੇ ਵਰਕ ਚੈਨਲ ਦਾ, DELHI CRIME NEWS ਦਾ ਬਹੁਤ ਬਹੁਤ ਧੰਨਵਾਦ ਜੀ।
ਅ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਸੋ ਸਭ ਤੋਂ ਪਹਿਲਾਂ ਤਾਂ ਅ, ਪਰਿਵਾਰ ਬਾਰੇ ਜਾਣੀਏ, ਤੁਹਾਡੇ ਕੀ ਪਰਿਵਾਰ ਦੀ ਫੈਮਿਲੀ ਹਿਸਟਰੀ ਕੀ ਹੈ?
ਫੈਮਿਲੀ ਜੀ ਅਸੀਂ ਦੋ ਬ੍ਰਦਰ ਆ, ਚਾਰ ਸਿਸਟਰਾਂ ਸੀ, ਉਹ ਵਿਆਹੀਆਂ।
ਅੱਛਾ ਜੀ।
ਦੋ ਹੁਣ ਭਰਾ ਆ, ਅਸੀਂ ਵਧੀਆ ਕਾਰੋਬਾਰ ਕਰਦੇ ਆ।
ਅੱਛਾ ਜੀ।
ਉਹ ਇੱਕ ਦੇ ਛੋਟੇ ਦੇ ਇੱਕ ਬੇਟਾ ਤੇ ਬੇਟੀ, ਉਹ ਵਿਆਹੇ ਆ। ਮੇਰੇ ਦੋ ਬੇਟੇ ਆ, ਉਹ ਦੋਵੇਂ ਵਿਆਹੇ ਆ।
Very good.
ਹੋਰ ਸਾਰਾ ਪਰਿਵਾਰ ਜ਼ਿਮੀਂਦਾਰਾ ਪਰਿਵਾਰ ਹੈ, ਸਾਰੇ ਫਸਲ ਕਮਾਈ ਕਰਦੇ ਆ ਜੀ ਤੇ ਬਸ।
ਤੇ ਮਾਲਕ ਇਸੇ ਤਰ੍ਹਾਂ ਅ, ਤੁਹਾਡੀ ਅ, ਪਰਿਵਾਰ ਦੀ ਜਿਹੜੀ ਫੁਲਵਾੜੀ ਆ ਉਹਨੂੰ ਖਿਲੀ ਰੱਖੇ, ਚਾਰ ਚੰਨ ਲਾਈ ਰੱਖੇ, ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਸੋ ਗੱਲ ਕਰੀਏ ਜੀ, ਨਾਲ ਨਾਲ ਖੇਤੀ ਦਾ ਵੀ ਸ਼ੌਕ ਰੱਖਦੇ?
ਹਾਂਜੀ, ਖੇਤੀ ਦਾ ਪੂਰਾ ਸ਼ੌਂਕ ਰੱਖਦੇ ਆ ਜੀ।
ਅ, ਹੋਰ ਸਾਨੂੰ ਸੁਣਨ ਚ ਆਇਆ ਤੁਸੀਂ ਜਿਵੇਂ ਬੱਕਰੀਆਂ, ਪਸ਼ੂ ਪਾਲਣ ਦਾ ਧੰਦਾ ਵੀ ਤੇ ਨਾਲ ਨਾਲ ਕਬੂਤਰ, ਦੇਸੀ ਮੁਰਗਾ, ਇਹਨਾਂ ਚੀਜ਼ਾਂ ਦਾ ਵੀ ਬਹੁਤ ਸ਼ੌਕ ਰੱਖਦੇ?
ਹਾਂਜੀ ਹਾਂਜੀ, ਸਾਰੇ ਸ਼ੌਂਕ ਰੱਖਦੇ ਆ ਜੀ, ਸਾਰੇ ਪਾਲਦੇ ਆ ਅਸੀਂ।
ਤੇ ਤੁਸੀਂ ਖੁਦ ਫਿਰ ਇਹਨਾਂ ਦੀ ਦੇਖ ਰੇਖ ਕਰਦੇ ਹੋ?
ਹਾਂਜੀ ਹਾਂਜੀ, ਸਾਰਾ ਪਰਿਵਾਰ ਰਲ ਕੇ ਹੀ ਕਰਦਾ ਜੀ।
ਤੇ ਗੱਲ ਕਰੀਏ ਅਹ, ਜਿਹੜੇ ਤੁਹਾਡੇ ਹੁਣ ਤਾਈਂ ਤੁਸੀਂ ਕਿੰਨੇ ਗੀਤ ਲਿਖ ਚੁੱਕੇ ਹੋ ਤੇ ਕਿਹੜੇ-ਕਿਹੜੇ ਸਿੰਗਰਾਂ ਨੇ ਗੀਤ ਕਰੇ ਆ ਤੇ ਗੀਤ ਲਿਖਣ ਦਾ ਤੁਹਾਨੂੰ ਕਿਵੇਂ ਸ਼ੌਂਕ ਜਾਗਿਆ, ਕਦੋਂ ਤੋਂ ਸ਼ੁਰੂ ਹੋਏ ਹੋ?
ਗੀਤ ਬਿੰਦਰ ਇਹ ਗੱਲ ਹੈ, ਸੰਨ ਪਝੱਤਰ ਛਿਹੱਤਰ ਚ ਅਸੀਂ ਡਰਾਮੇ ਵੇਖਦੇ ਸੀ ਕਾਮਰੇਡਾਂ ਦੇ।
ਅੱਛਾ ਜੀ।
ਉਹਨਾਂ ਨੂੰ ਵੇਖ ਕੇ ਹੌਲੀ ਹੌਲੀ ਆਪਦੇ ਜਾਗ ਗਏ।
ਆਪਦੇ ਮਨ 'ਚ ਜਾਗਿਆ ਵੀ ਆਪਾਂ ਵੀ ਗੀਤ ਲਿਖੀਏ, ਪਰ ਹੌਲੀ ਹੌਲੀ ਉੱਤੋਂ ਗੀਤ ਲਿਖਣ ਲੱਗ ਗਏ।
ਅੱਛਾ ਜੀ।
ਫਿਰ ਵੀ ਕਬੀਲਦਾਰੀ ਦਾ ਐਡਾ ਧੰਦਾ ਸੀ, ਕਿਸੇ ਕਲਾਕਾਰ ਕੋਲੇ ਪਹੁੰਚ ਨਹੀਂ ਹੋਈ, ਬਸ ਉਹ ਦੱਬ ਕੇ ਰਹਿ ਗਏ, ਸਾਰਾ ਸ਼ੌਕ ਦੱਬ ਕੇ ਹੀ ਰਹਿ ਗਿਆ।
ਹਾਂਜੀ।
ਫਿਰ ਵਿੱਚੋਂ ਹੀ ਛੱਡਤਾ।
ਅੱਛਾ ਜੀ।
ਫਿਰ ਹੁਣ ਕਲਾਕਾਰਾਂ ਨਾਲ ਮੁਲਾਕਾਤ ਹੋਈ, ਫਿਰ ਦੋ ਹਜ਼ਾਰ ਵੀਹ ਤੋਂ ਫਿਰ ਗੀਤ ਲਿਖਣ ਲੱਗਿਆ ਮੈਂ।
ਅੱਛਾ, ਦੋ ਹਜ਼ਾਰ ਵੀਹ ਤੋਂ ਦੁਬਾਰਾ ਜਦੋਂ ਸਟਾਰਟਿੰਗ ਕੀਤੀ ਗੀਤ ਲਿਖਣ ਦੀ, ਤਾਂ ਉਸ ਤੋਂ ਬਾਅਦ ਜਿਹੜੇ ਤੁਸੀਂ ਗੀਤ ਕਿਹੜੇ ਕਿਹੜੇ ਸਿੰਗਰਾਂ ਨੇ ਤੁਹਾਡੇ ਗਾਏ, ਉਹਨਾਂ ਦੇ ਨਾਮ ਦੱਸ ਸਕਦੇ ਹੋ ਦਰਸ਼ਕਾਂ ਨੂੰ?
ਹਾਂਜੀ ਹਾਂਜੀ, ਗੁਰਨਾਮ ਕੋਮਲ ਨੇ ਗਾਏ ਆ ਜੀ, ਹਰਜੀਤ ਸਿੱਧੂ ਨੇ ਗਾਏ ਆ, ਰੇਸ਼ਮ ਗਿੱਲ ਨੇ ਗਾਏ ਆ, ਇੰਨੇ ਕਲਾਕਾਰਾਂ ਨੇ ਗੀਤ ਗਾਏ ਆ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਤੇ ਇਹ ਸੋਲੋ ਗੀਤ ਗਾਏ ਆ ਜੀ ਇਹਨਾਂ ਨੇ?
ਡਿਊਟ ਜੀ, ਸਾਰੇ ਡਿਊਟ।
ਇਹਨਾਂ ਦੇ ਨਾਲ ਕੁੜੀਆਂ ਕਿਹੜੀਆਂ ਕਿਹੜੀਆਂ ਨੇ ਗਾਏ ਆ ਜੀ?
ਗੁਰਨਾਮ ਨਾਲ ਤਾਂ ਸੰਦੀਪ ਧਾਲੀਵਾਲ ਸੀ ਜੀ, ਤੇ ਇਹਦੇ ਨਾਲ ਹਰਕੀਰਤਨਾ ਸੀਗੀ, ਮੱਟੂ ਬੱਬੂ, ਪੂਜਾ ਮਣੀ ਤੇ ਦੀਪ ਮਾਨ, ਸੰਦੀਪ ਢਿੱਲੋਂ, ਇਹਨਾਂ ਨਾਲ ਗਾਏ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਜਿਹੜਾ ਰੇਸ਼ਮ ਗਿੱਲ ਨਾਲ ਗਾਏ ਆ, ਰੇਸ਼ਮ ਗਿੱਲ ਨੇ ਗਾਏ ਆ, ਉਹਦੇ ਨਾਲ ਸੰਦੀਪ ਢਿੱਲੋਂ ਸੀਗੀ।
ਸੰਦੀਪ ਢਿੱਲੋਂ ਸੀ।
ਹਾਂਜੀ,
ਤੇ ਮਾਨ ਸਾਹਿਬ, ਜਿਹੜੇ ਤੁਹਾਨੂੰ ਵਧੀਆ ਗੀਤ ਲੱਗਦੇ ਆ ਤੁਹਾਡੇ, ਵੈਸੇ ਤਾਂ ਕਹਿੰਦੇ ਮਾਵਾਂ ਨੂੰ ਸਾਰੇ ਪੁੱਤ ਹੀ ਪਿਆਰੇ ਹੁੰਦੇ ਆ, ਗੀਤਕਾਰ ਇੱਕ ਮਾਂ ਹੁੰਦੀ ਹੈ ਤੇ ਗੀਤ ਉਹਦੇ ਧੀਆਂ ਪੁੱਤ ਹੁੰਦੇ ਆ, ਉਹਨੂੰ ਸਾਰੇ ਪਿਆਰੇ ਹੁੰਦੇ ਆ, ਪਰ ਜਿਹੜਾ ਤੁਹਾਨੂੰ ਬੜਾ ਵਧੀਆ ਗੀਤ ਲੱਗਦਾ ਉਹਦੇ ਕੋਈ ਦੋ ਬੋਲ ਸਾਂਝੇ ਹੋ ਜਾਣ।
ਗੀਤ ਤਾਂ ਜੀ ਸਾਰੇ ਪਿਆਰੇ ਆ, ਕੋਈ ਸੁਣਾ ਦਿੰਦੇ ਆ ਤੁਹਾਨੂੰ। ਇੱਕ ਨਵਾਂ ਗੀਤ ਲਿਖਿਆ ਪਰਸੋਂ ਚੌਥੇ ਸੋਲੋ ਨਵਾਂ।
ਅੱਛਾ ਜੀ, ਜਮਾਂ ਨਵਾਂ।
ਤੈਨੂੰ ਕੱਲ ਮੈਂ ਬੁਲਾਇਆ ਨੀ, ਤੈਨੂੰ ਕੱਲ ਮੈਂ ਬੁਲਾਇਆ, ਤੈਨੂੰ ਕੱਲ ਮੈਂ ਬੁਲਾਇਆ, ਲੰਗੀ ਮੁੱਖ ਤੂੰ ਕਮਾ ਕੇ, ਨੀ ਐਡੀ ਗੱਲ ਤਾਂ ਨਹੀਂ ਸੀ ਜਿੱਡੀ ਬਹਿ ਗਈ ਤੂੰ ਬਣਾ ਕੇ, ਨੀ ਐਡੀ ਗੱਲ ਤਾਂ ਨਹੀਂ ਸੀ ਜਿੱਡੀ ਬਹਿ ਗਈ ਤੂੰ ਬਣਾ ਕੇ।
Very good, very good. ਤੇ ਹੋਰ ਗੀਤ ਲਿਖਣ ਦੇ ਨਾਲ ਨਾਲ ਜਿਹੜੇ ਤੁਸੀਂ ਬਾਕੀ ਦੇ ਸ਼ੌਂਕ ਵੀ ਪੂਰੇ ਕਰ ਰਹੇ ਹੋ, ਤੇ ਫਿਰ ਗੀਤ ਲਿਖਣ ਨੂੰ ਤੇ ਬਾਕੀ ਦੇ ਕੰਮਾਂ ਨੂੰ ਕਿਵੇਂ ਟਾਈਮ ਦਿੰਦੇ ਹੋ, ਇਸ ਟਾਈਮ ਨੂੰ ਕਿਵੇਂ ਵੰਡ ਕਰਦੇ ਹੋ ਤੁਸੀਂ?
ਇਹ ਜੀ ਟਾਈਮ ਵੰਡਣਾ ਪੈਂਦਾ, ਜਦੋਂ ਵਿਹਲੇ ਹੁੰਦੇ ਉਦੋਂ ਗੀਤ ਲਿਖ ਲੈਂਦੇ ਆ, ਜਦੋਂ ਕੰਮ ਹੁੰਦਾ ਉਦੋਂ ਨਹੀਂ ਲਿਖਦੇ, ਉਦੋਂ ਕੰਮ 'ਚ ਹੋ ਜਾਈਦਾ। ਲੋਕਾਂ ਦੇ ਕੰਮ ਵੀ ਕਰਾਉਣਾ, ਨੰਬਰ ਦਾ ਹੋਣ ਕਰਕੇ ਲੋਕਾਂ ਨਾਲ ਵੀ ਜਾਣਾ ਪੈਂਦਾ ਜੀ, ਮੈਨੂੰ ਲੋਕਾਂ ਦੇ ਕੰਮ ਵੀ ਕਰਾਉਣੇ ਪੈਂਦੇ ਸਾਰੇ।
Very good. ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ। ਪਿੰਡ ਦੇ ਨੰਬਰਦਾਰ ਹੋਣ ਕਰਕੇ ਲੋਕ ਸੇਵਾ ਵੀ ਕਰਦੇ ਆ, ਲੋਕਾਂ ਦੇ ਕੰਮ ਵੀ ਕਰਦੇ ਆ ਤੇ ਆਪਦੇ ਗੀਤਕਾਰੀ ਖੇਤਰ ਨੂੰ ਵੀ ਪਹਿਲ ਦਿੰਦੇ ਆ ਤੇ ਜਿਹੜਾ ਖੇਤੀਬਾੜੀ ਦਾ ਵੀ ਪੂਰਾ ਧਿਆਨ ਕਰਦੇ ਆ ਤੇ ਨਾਲ ਜਿਹੜੇ ਕਬੂਤਰਾਂ ਦਾ, ਕੁੱਕੜਾਂ ਦਾ, ਪਸ਼ੂਆਂ ਦਾ ਸ਼ੌਂਕ ਆ ਉਹਨੂੰ ਵੀ ਆਪਦਾ ਦੇਖਦੇ ਰਹਿੰਦੇ ਆ। ਸੋ ਇਹਦਾ ਮਤਲਬ ਹੈ ਵੀ ਤੁਸੀਂ ਪੂਰਾ ਟਾਈਮ ਜਿਹੜਾ ਬਿਜੀ ਰਹਿੰਦੇ ਹੋ ਤੇ ਨਾਲ ਨਾਲ ਕਬੀਲਦਾਰੀ 'ਚ ਵੀ ਜਾਣਾ ਆਉਣਾ ਪੈਂਦਾ ਜੀ,
ਹਾਂਜੀ ਹਾਂਜੀ, ਬਿਜੀ ਰਹਿੰਦਾ, ਸਾਰੇ ਜਾਣਾ ਮੰਨਾਉਣਾ ਪੈਂਦਾ ਜੀ।
ਤੇ ਹੋਰ ਜਿਹੜੇ ਤੁਹਾਡੇ ਗੀਤ ਰਿਕਾਰਡ ਹੋਏ ਆ ਉਹਨਾਂ ਦੇ ਕੋਈ ਦੋ ਬੋਲ ਸਾਂਝੇ ਹੋ ਜਾਣ।
ਹਾੜੇ ਹਾੜੇ ਮੁੜ ਜਾ ਸੋਹਣਿਆ, ਹੋ ਜੂਗਾ ਕੋਈ ਕਾਰਾ, ਹਾੜੇ ਹਾੜੇ ਮੁੜ ਜਾ ਸੋਹਣਿਆ, ਹੋ ਜੂਗਾ ਕੋਈ ਕਾਰਾ, ਵੇ ਤਿੰਨ ਸੌ ਸੱਤ ਲੱਗ ਜੂ ਜੇ ਫੈਰ ਕੀਤਾ ਦਿਲਦਾਰਾ, ਵੇ ਤਿੰਨ ਸੌ ਸੱਤ ਲੱਗ ਜੂ। ਨੀ ਇਹੋ ਜਿਹਾ ਵਕਤ ਸੋਹਣੀਏ, ਇਹੋ ਜਿਹਾ ਵਕਤ ਸੋਹਣੀਏ, ਮੁੜ ਕੇ ਨਹੀਂ ਥੇ ਆਉਣਾ, ਜੇ ਡਰ ਕੇ ਅੱਜ ਮੁੜ ਗਿਆ ਜੱਗ ਨੇ ਜਿਉਣ ਨਹੀਂ ਦੇਣਾ, ਜੇ ਡਰ ਕੇ ਅੱਜ ਮੁੜ ਗਿਆ।
ਵੈਰੀ ਗੁੱਡ। ਇਹ ਤੁਹਾਡਾ ਗੀਤ ਰਿਕਾਰਡ ਹੋਇਆ?
ਹਾਂਜੀ।
ਇਹ ਕਿਹਦੀ ਆਵਾਜ਼ 'ਚ ਹੋਇਆ ਜੀ?
ਹਰਕੀਰਤ ਸਿੱਧੂ ਦੀ ਜੀ, ਹਰਕੀਰਤ ਸਿੱਧੂ ਤੇ ਸੰਦੀਪ ਢਿੱਲੋਂ ਦੇ।
ਅੱਛਾ, ਹਰਜੀਤ ਸਿੱਧੂ, ਸੰਦੀਪ ਢਿੱਲੋਂ ਜੀ। ਸੋ ਬਹੁਤ ਅੱਛੀ ਕਲਮ ਆ। ਤੇ ਜਿਵੇਂ ਆਪਾਂ ਦੇਖਿਆ ਜਾਵੇ, ਅਹ ਕਦੇ ਤੁਹਾਡੇ ਦਿਮਾਗ 'ਚ ਅਹ ਜਿਹੜੇ ਤੁਸੀਂ ਗੀਤ ਲਿਖੇ ਆ, ਆ ਜਿਹੜੇ ਹੁਣ ਤੁਸੀਂ ਦੋ ਬੋਲ ਦੋਵਾਂ ਗੀਤਾਂ ਦੇ ਸੁਣਾਏ ਆ, ਬਹੁਤ ਸੱਭਿਆਚਾਰਕ ਗੀਤ ਲੱਗੇ ਆ ਸਾਨੂੰ, ਜਿਹੜੇ ਜਿਵੇਂ ਆਮ ਪੇਂਡੂ ਖੇਤਰ ਦੇ ਗੀਤ ਆ, ਤੇ ਅਹ ਕੋਈ ਏਦਾਂ ਦਾ ਗੀਤ ਵੀ ਹੋਵੇ ਜਿਹੜਾ ਕੋਈ ਲੱਚਰ ਗੀਤ ਲਿਖਿਆ ਹੋਵੇ?
ਨਾ ਜੀ, ਲੱਚਰ ਨਹੀਂ ਲਿਖਿਆ ਕੋਈ।
ਲੱਚਰਤਾ ਤੋਂ ਦੂਰ ਹੋ।
ਬਹੁਤ ਦੂਰ ਹੈ।
ਤੇ ਤੁਸੀਂ ਅਹ, ਜਿਹੜੇ ਹੁਣ ਮੁੰਡੇ ਗੀਤ ਲਿਖਦੇ ਆ, ਅੱਜ ਕੱਲ੍ਹ ਦੇ ਜਿਹੜੇ ਗੀਤ ਲਿਖਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਸਾਰੇ ਆਪੋ ਥਾਈਂ ਵਧੀਆ ਲਿਖਦੇ ਆ ਜੀ, ਆਪੋ ਆਪਣਾ ਮਾਹੌਲ, ਆਪੋ ਆਪਣੀ ਸੋਚ ਹੈ, ਆਪਣੇ ਸੋਚ ਮੁਤਾਬਕ ਲਿਖਦੇ, ਸਾਰੇ ਵਧੀਆ ਲਿਖਦੇ।
ਤੇ ਕੀ ਸੰਦੇਸ਼ ਦੇਣਾ ਚਾਹੋਗੇ ਗੀਤਕਾਰਾਂ ਨੂੰ?
ਗੀਤਕਾਰਾਂ ਨੂੰ ਇੱਕੋ ਹੀ ਸੰਦੇਸ਼ ਹੈ ਜੀ, ਇਹੀ ਸੰਦੇ- ਸੰਦੇਸ਼ ਦੇਣ ਵਾਲਾ ਕਿਹੜਾ ਮੈਂ ਬੇਨਤੀ ਕਰ ਸਕਦਾ ਵੀ ਲੱਚਰਤਾ ਤੋਂ ਦੂਰ ਰਹਿ ਕੇ ਪਰਿਵਾਰਕ ਗੀਤ ਲਿਖੋ, ਜਿਹੜੇ ਧੀਆਂ ਭੈਣਾਂ 'ਚ ਬੈਠ ਕੇ ਸੁਣ ਸਕੀਏ। ਕਲਾਕਾਰ ਨੂੰ ਮੈਂ ਪਹਿਲੋਂ ਗੀਤ ਲਿਖਣ ਲੱਗਿਆ, ਮੈਂ ਪਹਿਲਾਂ ਉਹੀ ਸੋਚਿਆ ਸੀ, ਪਹਿਲਾਂ ਮੇਰੀ ਕਲਮ ਨੂੰ ਲਿਖਦੀ ਨੂੰ ਸ਼ਰਮ ਨਾ ਆਵੇ, ਫਿਰ ਮੇਰੇ ਗੀਤਕਾਰ ਅ, ਕਲਾਕਾਰ ਨੂੰ ਗਾਉਂਦੇ ਨੂੰ ਸ਼ਰਮ ਨਾ ਆਵੇ, ਤੀਜਾ ਮੇਰੀ ਆਡੀਅੰਸ ਨੂੰ ਸੁਣਦੀ ਨੂੰ ਸ਼ਰਮ ਨਾ ਆਵੇ ਵੀ ਗੀਤ ਲੱਗਿਆ ਹੋਵੇ ਤੇ ਅੱਧਾ ਪਰਿਵਾਰ ਉੱਠ ਕੇ ਬਾਹਰ ਜਾਣਾ ਪਵੇ।
ਹੂੰ।
ਉਹ ਹੈ ਨਾ, ਇਹੋ ਜਿਹੇ ਮਿਆਰੀ ਗੀਤ ਲਿਖੋ ਜਿਹੜਾ ਸਭ ਸੱਭਿਆਚਾਰ ਸੇਧ ਦੇਵੇ।
ਵੈਰੀ ਗੁੱਡ, ਬਹੁਤ ਵਧੀਆ ਗੱਲ ਕਰੀ ਹੈ ਜੀ ਇਹਨਾਂ ਨੇ, ਅਹ, ਗੁਰਦੀਪ ਸਿੰਘ ਨੰਬਰਦਾਰ ਸਾਹਿਬ ਜੀ ਨੇ, ਗੀਤਕਾਰ ਸਾਹਿਬ ਵੀ ਨੇ। ਸੋ ਇਹਨਾਂ ਨੇ ਜਿਹੜੀ ਇੱਕ ਬੇਨਤੀ ਕਰੀ ਹੈ ਸਾਡੇ ਹੁਣ ਵਾਲੇ ਗੀਤਕਾਰ ਭਰਾਵਾਂ ਨੂੰ, ਕਲਾਕਾਰ ਭਰਾਵਾਂ ਨੂੰ, ਕਿ ਅਜਿਹੇ ਗੀਤ ਲਿਖੇ ਜਾਣ ਜਿਨ੍ਹਾਂ ਨੂੰ ਨਾ ਲਿਖਣ ਲੱਗਾ ਸ਼ਰਮ ਆਵੇ, ਨਾ ਗਾਉਣ ਲੱਗਿਆ ਔਰ ਨਾ ਸੁਣਨ ਲੱਗਾ ਸ਼ਰਮ ਆਵੇ। ਤੇ ਸੋ ਵਧੀਆ ਗੱਲ ਆ ਜੇ ਸਾਹਿਤਕ ਗੀਤ, ਪਰਿਵਾਰਕ ਗੀਤ ਅ, ਲਿਖਦੇ ਰਹਿਣ ਤੇ ਉਹਦੇ ਚ ਥੋੜਾ ਥੋੜਾ ਜਿਹੜਾ ਨਮਕੀਨਾਪਣ, ਅ, ਕਰਾਰਾਪਣ ਵੀ ਹੋਵੇ, ਕਿਉਂਕਿ ਨਮਕੀਨ ਕਰਾਰਾ ਪਾਣਾ ਤਾਂ ਹੀ ਜਿਹੜਾ ਗੀਤ ਆ ਸਵਾਦ ਲੱਗਦਾ। ਤੇ ਕੋਈ ਇਦਾਂ ਦਾ ਗੀਤ ਵੀ ਲਿਖਿਆ ਜਿਹੜਾ ਕੋਈ ਵਿਆਹਾਂ ਸ਼ਾਦੀਆਂ 'ਚ ਚੱਲਣ ਵਾਲਾ ਹੋਵੇ ਜੀ?
ਵਿਆਹਾਂ ਸ਼ਾਦੀਆਂ ਚੱਲਣ ਵਾਲੇ ਗੀਤ ਤਾਂ ਜੀ ਬਹੁਤ ਲਿਖੇ ਆ, ਹੁਣ ਯਾਦ ਹੈ ਨਹੀਂ ਮੈਂ ਮੈਂ ਤੁਹਾਨੂੰ ਕਹਿ ਦਿਆਂ।
ਅੱਛਾ, ਹੁਣ ਤੱਕ ਕਿੰਨੇ ਗੀਤ ਲਿਖ ਚੁੱਕੇ ਹੋ ਤੁਸੀਂ?
ਮੈਂ ਜੀ ਪਹਿਲਾਂ ਤਾਂ ਬਹੁਤ ਜ਼ਿਆਦਾ ਲਿਖੇ ਸੀਗੇ, ਉਦੋਂ ਮੈਂ ਉਹ ਰੌਲਾ ਲੱਗ ਗਿਆ, ਉਦੋਂ ਬਾਅਦ ਦੋ ਹਜ਼ਾਰ ਵੀਹ ਤੋਂ ਬਾਅਦ ਲਿਖਣ ਲੱਗਿਆ, ਡੇਢ ਸੌ ਗੀਤ ਹੋ ਗਏ ਮੇਰੇ ਕੋਲ।
Very good. ਤੇ ਤੁਹਾਡੇ ਪਿੰਡ ਦੇ ਬਹੁਤ ਨਾਮੀ ਕਲਾਕਾਰ ਹੋਏ ਆ ਸਾਡੇ ਵੀਰ ਜੀ, ਅਹ ਵੀਰ ਦਵਿੰਦਰ ਜੀ, ਉਹਨਾਂ ਨੇ ਬੜਾ ਨਾਂ ਕਮਾਇਆ ਤੇ ਸਰੋਤਿਆਂ ਦੇ ਦਿਲਾਂ ਤੇ ਬੜਾ ਰਾਜ ਕਰ ਰਹੇ ਆ। ਕੋਈ ਅਜਿਹਾ ਵਿਆਹ ਨਹੀਂ ਹੋਊਗਾ ਜਿਹੜਾ ਉਹ ਕਿਸੇ ਵਿਆਹ 'ਚ ਉਹਨਾਂ ਦਾ ਗੀਤ ਨਾ ਵੱਜਿਆ ਹੋਊਗਾ। ਨੀ ਤੇਰੇ ਕਿਹੜਾ ਪੈਰ ਘਸਦੇ, ਦੇ ਦੇ ਨੀ ਗਿੱਧੇ ਦੇ ਵਿੱਚ ਗੇੜਾ, ਹਨਾ। ਹੋਰ ਬਹੁਤ ਸਾਰੇ ਗੀਤ ਵੀਰ ਦਵਿੰਦਰ ਦੇ ਅਨੇਕਾਂ ਗੀਤ ਆ। ਤੇ ਉਹਨਾਂ ਨਾਲ ਤੁਹਾਡੀ ਕਿਤੇ ਮੁਲਾਕਾਤ ਹੋਈ?
ਨਹੀਂ ਜੀ, ਮੁਲਾਕਾਤ ਨਹੀਂ ਹੋਈ ਮੇਰੀ।
ਅਹ ਤੁਹਾਡੇ ਪਿੰਡ ਦੇ ਨਾਲ ਰਹਿਣ ਕਰਕੇ ਕਿ ਕਿਉਂ ਨਹੀਂ ਮੁਲਾਕਾਤ ਕਰ ਸਕੇ?
ਉਹ ਜੀ ਪਹਿਲਾਂ ਮੈਂ ਲਿਖਦਾ ਨਹੀਂ ਸੀ, ਉਸ ਤੋਂ ਬਾਅਦ ਜਦੋਂ ਗੀਤ ਲੇਖ ਗੀਤ ਸਿੰਗਰ ਬਣ ਕੇ ਬਠਿੰਡੇ ਰਹਿਣ ਲੱਗ ਗਿਆ, ਮੈਂ ਪਹੁੰਚ ਨਹੀਂ ਕੀਤੀ ਉੱਥੇ ਜੀ।
ਅੱਛਾ ਜੀ। ਤੇ ਰਿਸ਼ਤੇ ਚੋਂ ਤੁਹਾਡੇ ਕੀ ਲੱਗਦੇ ਨੇ?
ਉਹ ਭਤੀਜਾ ਥਾਂ ਲੱਗਦਾ ਜੀ ਮੇਰਾ।
ਅੱਛਾ ਅੱਛਾ। ਤੇ ਹੁਣ ਕੋਸ਼ਿਸ਼ ਕਰੋ, ਹੁਣ ਜਦੋਂ ਕਿਤੇ ਆਉਂਦੇ ਆ ਮੁੜ ਕੇ ਉਹਨਾਂ ਨਾਲ ਰਾਬਤਾ ਕਰੋ, ਉਹਨਾਂ ਨੂੰ ਆਪਣੀ ਕਲਮ ਵਿਖਾਓ, ਸ਼ਾਇਦ ਅਹ, ਉਹ ਵੀ ਤੁਹਾਡਾ ਕੋਈ ਗੀਤ ਕਰ।
ਜੋ ਜੋ ਮਹਾਰਾਜ ਨੂੰ ਮਨਜ਼ੂਰ ਹੋਇਆ ਜੀ ਆਪੇ ਹੋ ਜਾਊਗਾ, ਆਪਾਂ ਤਾਂ ਮਾਲਕ ਦੇ ਡੋਰੀਆਂ ਰੱਖਣੀਆਂ।
ਹਾਂ, ਇਹ ਵੀ ਗੱਲ ਵਧੀਆ। ਸੋ ਵਾਹਿਗੁਰੂ ਤੇ ਭਰੋਸਾ ਰੱਖਣਾ ਚਾਹੀਦਾ, ਪਰ ਨਾਲ ਨਾਲ ਕੁਝ ਹਾਂ ਕੋਸ਼ਿਸ਼ ਵੀ ਕਰਦੇ ਰਹਿਣਾ ਚਾਹੀਦਾ।
ਕੋਸ਼ਿਸ਼ ਵੀ ਕਰਦੇ ਆ ਪਰ ਮਾਲਕ। ਹਾਂਜੀ ਹਾਂਜੀ ਹਾਂਜੀ।
ਤੇ ਕਿਵੇਂ ਲੱਗੀਆਂ ਜੀ ਅਹ, ਗੁਰਦੀਪ ਸਿੰਘ ਮਾਨ ਕੋਟ ਭਾਈ ਦੇ ਮਾਨ ਪਰਿਵਾਰ ਚੋਂ ਆ ਤੇ ਇਹਨਾਂ ਦੀਆਂ ਗੱਲਾਂ ਬਾਤਾਂ ਲਾਈਕ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਤੇ ਵੱਧ ਤੋਂ ਵੱਧ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰਦੇ ਰਹਿਣਾ। ਹੋਰ ਸਾਡੇ ਸਰੋਤਿਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਨਾ ਜੀ ਚੰਗਾ ਸੁਣੋ, ਚੰਗਾ ਲਿਖਣ ਵਾਲੇ ਚੰਗਾ ਲਿਖਣ, ਸਮਾਜ 'ਚ ਇਹੋ ਜਿਹੇ ਗੀਤ ਲਿਖੋ ਜਿਹੜੀ ਸਮਾਜ ਨੂੰ ਸੇਧ ਦੇਵੇ, ਕੋਈ ਭੜਕਾਊ ਵਾਲੇ ਗੀਤ ਨਾ ਲਿਖੋ ਜਿਹੜੇ ਸਮਾਜ 'ਚ ਵੰਡ ਪਾਉਣ ਜਾਂ ਬੱਚਿਆਂ ਨੂੰ ਕੁਰੀਤੀਆਂ ਵੱਲ ਲਿਜਾਣ।
ਇਹਨਾਂ ਤੋਂ ਇਲਾਵਾ ਜੀ ਕੋਈ ਧਾਰਮਿਕ ਗੀਤ ਵੀ ਲਿਖਿਆ ਜੀ ਤੁਸੀਂ?
ਹਾਂ ਜੀ, ਧਾਰਮਿਕ ਗੀਤ ਬਹੁਤ ਲਿਖਿਆ ਜੀ ਮੈਂ।
ਧਾਰਮਿਕ ਗੀਤ ਜਿਹੜਾ ਲਿਖਿਆ ਕੋਈ, ਉਹਦੀਆਂ ਦੋ ਲਾਈਨਾਂ ਸਾਂਝੀਆਂ ਹੋ ਜਾਣ।
ਹੋ ਲੈ ਕੇ ਆਗਿਆ ਗੁਰੂ ਦਸ਼ਮੇਸ਼ ਤੋਂ, ਹੋ ਦਿੱਤਾ ਚਰਨੀ ਸੀਸ ਨਵਾ, ਪੂਰੇ ਹੌਸਲੇ ਬੁਲੰਦ ਸੀਗੇ ਸ਼ੇਰ ਦੇ, ਤੇ ਗਿਆ ਚਾਂਦਣੀ ਚੌਕ ਵਿੱਚ ਆ। ਹੋ ਗੁਰੂ ਤੇਗ ਬਹਾਦਰ ਸਾਹਿਬ ਸੀ ਜਿੱਥੇ ਗਏ ਸੀ ਸ਼ਹੀਦੀ ਪਾ, ਉੱਤੋਂ ਹੋਰ ਮੁਗਲ ਸਰਕਾਰ ਨੇ ਦਿੱਤਾ ਨਵਾਂ ਸੀਗਾ ਹੁਕਮ ਸੁਣਾ।
ਵੈਰੀ ਗੁੱਡ, ਕਿਆ ਬਾਤ ਹੈ ਜੀ। ਸੋ ਇਦਾਂ ਦੇ ਲਿਖਾਰੀ ਹੋਣੇ ਚਾਹੀਦੇ ਆ। ਅਸੀਂ ਵੀ ਆਪਦੇ ਵੱਲੋਂ ਬੇਨਤੀ ਕਰਦੇ ਆ ਗੀਤਕਾਰ ਭਰਾਵਾਂ ਨੂੰ ਕਿ ਸੱਭਿਆਚਾਰ ਗੀਤਾਂ ਦੇ, ਰੰਗਮੰਚ ਵਾਲੇ ਗੀਤਾਂ ਦੇ ਨਾਲ ਨਾਲ ਜਿਹੜੇ ਧਾਰਮਿਕ ਗੀਤਾਂ ਨੂੰ ਵੀ ਲਿਖਣ ਦੀ ਕੋਸ਼ਿਸ਼ ਕਰਿਆ ਕਰੋ, ਪ੍ਰਮੋਟ ਕਰਿਆ ਕਰੋ। ਬਹੁਤ ਵਧੀਆ ਗੀਤ ਲਿਖਿਆ ਜੀ ਤੁਸੀਂ ਇਹ। ਨਾਲ ਹੀ ਜਿਹੜਾ ਆਪਣੇ ਮਾਨ ਸਾਹਿਬ ਅੱਗੇ ਜਿਹੜਾ ਇੱਕ ਦੀਵਾਲੀ ਦਾ ਤਿਉਹਾਰ ਆ ਰਿਹਾ ਆਪਣੇ ਤੇ, ਦੀਪਾਵਲੀ ਜਿਹਨੂੰ ਕਹਿ ਦਿੰਦੇ ਆ, ਦੀਵਾਲੀ ਦਾ ਤਿਉਹਾਰ ਆ ਰਿਹਾ ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਸਰੋਤਿਆਂ?
ਉਹ ਤਾਂ ਉਹਨੇ ਪਰਮਾਤਮਾ ਸਾਰਿਆਂ ਨੂੰ ਚੰਗੀ ਦੀਵਾਲੀ ਲਿਆਵੇ ਜੀ, ਖੁਸ਼ੀਆਂ ਖੇੜਿਆਂ ਦੀ ਖੇਡ ਖੇਡਦੇ ਰਹਿਣ ਸਾਰੇ।
ਬਹੁਤ ਵਧੀਆ ਗੱਲ ਹੈ। ਸੋ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਤੇ ਮਿਲਦੇ ਆ ਜਲਦੀ ਅਗਲੀ ਖਾਸ ਰਿਪੋਰਟ ਦੇ ਨਾਲ। ਜੁੜੇ ਰਹਿਣਾ ਸਾਡੇ ਦਿੱਲੀ ਕ੍ਰਾਈਮ ਨੈਸ਼ਨਲ ਨਿਊਜ਼ ਨਾਲ। ਮੈਂ ਤੁਹਾਡਾ ਆਪਣਾ ਬਿੰਦਰ ਸੇਲੇਵਾਲੀਆ। ਤਦ ਤੱਕ ਲਈ ਸਤਿ ਸ੍ਰੀ ਅਕਾਲ।
DELHI CRIME NATIONAL NEWS, ਨਜ਼ਰ ਸਭ ਪਰ।